ਲੈ ਵੀ ਚਾਚਾ, ਹੋ ਗਈ ਬੰਦ।
ਹੋ ਗਈ ਬੰਦ ਲੜਾਈ?
5 ਵਜੇ ਸੀਜ਼ ਫਾਇਰ ਦਾ ਐਲਾਨ ਹੋ ਗਿਆ।
ਵੀ ਦਬੱਲੇ ਤੇ ਕੋਈ ਨਹੀਂ ਫਾਇਰ ਕਰੂਗਾ।
ਹਾਂ, ਵੀ ਕੋਈ ਫਾਇਰ ਨਹੀਂ ਕਰੂਗਾ ਹੁਣ।
ਵਧੀਆ ਯਾਰ, 200 ਲੋਕ ਮਾਰੇ ਜਾਂਦੇ ਵਿੱਚ ਇਹਦੇ।
ਹਲੇ ਦੇਖ, ਇਹ ਖਬਰ ਅਫੀਸ਼ੀਅਲ ਨਹੀਂ ਆਈ ਹੈਗੀ, ਪਰ ਮੈਂ ਹੁਣ ਵੀ ਹਾਂ, ਡੋਨਲਡ ਟਰੰਪ ਦਾ ਹੋਦਾ, ਹੁਣ ਪਤਾ ਨਹੀਂ ਸੱਚ ਆ ਝੂਠ ਆ, ਪਰ ਹੋ ਗਿਆ।
ਹੈਗਾ ਵੀ।
ਮੈਂ ਹੁਣ PTC ਦੇਖਦਾ ਤਾ।
ਅੱਛਾ।
PTC ਦਾ ਨਿਊਜ਼ ਉੱਪਰ ਆਇਆ ਪਤਾ।
ਵਧੀਆ ਯਾਰ, ਬੰਦ ਹੋ ਜਵੇ।
ਬੰਦ ਹੋ ਗਈ।
ਇਹਦੇ ਮੈਂ ਹੋਰ ਫਾਇਦਾ ਤਾਂ ਕੋਈ ਹੈ ਨਹੀਂ, ਨੁਕਸਾਨ ਹੀ ਹੁੰਦਾ ਇਹਦੇ ਮੈਂ, ਹੈ ਕਿ ਨਹੀਂ?
ਇਹ ਤਾਂ ਨੁਕਸਾਨ ਹੈ।
ਫੇਰ ਹੋਣੀ ਵੀ ਚਾਹੀਦੀ ਸੀ।
ਵਧੀਆ ਬੰਦ ਹੋ ਗਈ, ਨੁਕਸਾਨ ਬਹੁਤਾ ਨਹੀਂ ਹੋਇਆ।
ਠੀਕ, ਚੱਲ ਹੁਣ ਜਿਹਨਾਂ ਦਾ ਹੋਇਆ, ਉਹਦਾ ਤਾਂ ਬਾਈ ਹੋਇਆ ਹੀ ਹੋਇਆ। ਜੇ ਹੋਰ ਲੰਬੀ ਚੱਲਦੀ, ਪੂਰੀ ਸਪੀਡ ਨਾਲ ਚੱਲਦੀ ਲੜਾਈ, ਫੇਰ ਕਿੰਨਾ ਨੁਕਸਾਨ ਹੋਣਾ ਤਾ।
ਵਧੀਆ, ਹੁਣ ਵੀ ਰੁਕ ਗਈ। ਬਾਕੀ ਦੇਖੋ ਹੁਣ।
ਵੀ ਬਾਕੀ ਰੱਬ ਜਾਣੇ ਹੁਣ।
ਭਰੋਸਾ ਕੋਈ ਨਹੀਂ ਕਿਸੇ ਦਾ।
ਭਰੋਸਾ ਕਿਸੇ ਦਾ ਕੋਈ ਨਹੀਂ ਹੈਗਾ ਅੱਜ ਕੱਲ੍ਹ।
ਹਾਂ, ਪਰ ਬਈ ਬੰਦ ਹੋ ਗਈ ਆ।
ਹੋ ਜਾਵੇ ਵਧੀਆ।
ਵਧੀਆ ਬੰਦ ਹੋ ਗਈ।
ਹਾਂ।
ਠੀਕ ਹੈ ਨਾ?
ਹਾਂ, ਬਾਕੀ ਰਾਤ ਨੂੰ ਪਤਾ ਲੱਗ ਜੂ ਅੱਜ।
ਹੋਰ ਕਿਆ। ਬਾਕੀ ਹਾਂ, ਰਾਤ ਸਵੇਰ ਤੱਕ ਜਦ ਤੱਕ ਆਪਣੀ ਵੀਡੀਓ ਪੈਣੀ ਹੈ, ਤਾਂ ਕਨਫਰਮ ਹੋ ਜਾਣਾ ਸਭ ਨੂੰ।
ਰਾਤ ਨੂੰ ਪਤਾ ਲੱਗ ਜੂ। ਹੋ ਜਾਏ, ਸਾਰਾ ਹੋ ਜਾਣਾ ਵੀ ਬੰਦ ਹੋਈ ਹੈ ਕਿ ਨਹੀਂ।
ਹਾਂ, ਬੰਦ ਹੋਈ ਕਿ ਨਹੀਂ ਹੋਈ।
ਠੀਕ ਨਹੀਂ?
ਆਪਾਂ ਟਾਈਟਲ ਉਸ ਹਿਸਾਬ ਨਾਲ ਪਾ ਦੂੰਗੇ ਉੱਪਰ ਲਿਖ ਕੇ ਵੀ ਭਾਈ ਬੰਦ ਹੋਈ ਕਿ ਨਹੀਂ।
ਇਹਦਾ ਤਾਂ ਠੀਕ ਹੈ।
ਵੀ ਡੋਨਲਡ ਟਰੰਪ ਦਾ ਟਵੀਟ ਆਇਆ ਤਾ ਵੀ ਦੋਹਾਂ ਨਾਲ ਗੱਲ ਹੋ ਗਈ। ਵੀ ਆਪਣਾ ਸੀਜ਼ ਫਾਇਰ ਨੂੰ ਦੋਏ ਮੰਨ ਗਏ, ਭਾਰਤ ਮੰਨ ਗਿਆ, ਪਾਕਿਸਤਾਨ ਵੀ ਮੰਨ ਗਿਆ।
ਠੀਕ ਹੈ। ਵਧੀਆ ਹੈ।
ਦੋਏ ਪਾਰਟੀਆਂ ਉਹ ਹੋ ਗਈਆਂ।
ਇਹਦੇ ਮੈਂ ਆਏ ਆ ਯਾਰ, ਨਿਰਦੋਸ਼ ਬੰਦੇ ਮਾਰੇ ਜਾਂਦੇ ਆ, ਹੈ ਕਿ ਨਹੀਂ? ਕਰਨਾ ਤਾਂ ਹੁੰਦਾ, ਜੇ ਕੋਈ ਵੀ ਦੇਸ਼ ਹੈ, ਜੇ ਲੜਾਈ ਲੱਗਦੀ, ਉਹਨੇ ਨੁਕਸਾਨ ਕਰਨਾ ਹੁੰਦਾ ਉਹ ਮੁਲਕ ਦਾ। ਸਰਕਾਰੀ ਪ੍ਰਾਪਰਟੀ ਦਾ ਕਰ ਲਾ, ਮਨੁੱਖ ਦਾ ਕਰ ਲਾ, ਹੈ ਕਿ ਨਹੀਂ? ਨੁਕਸਾਨ ਹੀ ਕਰਨਾ ਹੁੰਦਾ, ਹੋਰ ਕਿਆ ਹੁੰਦਾ? ਵਧੀਆ, ਫਾਇਦਾ ਹੀ ਹੈ ਇਹਦਾ। ਇਹ ਸਾਲੀ ਚਾਹੀਦੀ ਨਹੀਂ ਜੰਗਾਂ ਤਾਂ ਹੋਣੀਆਂ। ਹਾਂ, ਮੱਕੀ ਨੂੰ ਪਾਣੀ ਲਾਤਾ ਤਾ ਮੈਂ ਇਹਨੂੰ ਸਵੇਰੇ। ਭਰਤੀ ਐਨ ਗਿੱਲੀ ਹੋ।
ਮੈਂ ਕਹਿੰਦਾ ਮੱਕੀ ਨੂੰ ਪਾਣੀ ਫੇਰ ਲੱਗੂਗਾ 2 ਦਿਨ ਤੱਕ।
ਇਹ ਵੱਟਾਂ ਵਾਲੀ ਹੈ ਨਾ, ਵੱਟਾਂ ਵਾਲੀ ਛੇਤੀ ਲੱਗਦਾ, ਪਰ ਮੈਂ ਭਰ ਕੇ ਲਾਇਆ।
ਜਿਹੜੇ ਹਿਸਾਬ ਨਾਲ ਤੇਰੀ ਹੋਣੀ ਹੋ ਗਈ, ਇਹ ਸਵੇਰ ਦਾ ਪਾਣੀ ਲੱਗਿਆ ਵਾ।
ਉਹ ਡੋਲਾਂ ਨੂੰ ਸਲਾਬਾ ਚੜ੍ਹ ਗਿਆ, ਮੈਂ
ਉਹੀ ਤੈਨੂੰ ਦੱਸਦਾ ਮੈਂ, ਵਿੱਚ ਦੇਖ ਕੇ ਆਇਆ ਤਾਂ ਮੈਂ।
ਹਾਂ।
ਵੀ ਸਲਾਬਾ ਤੇ 2 ਦਿਨ ਚ ਗਿਆ ਇਹ।
ਚੱਲ ਫੇਰ ਲਾ ਦੂੰਗਾ ਪੇਤਰਾ ਪੇਤਰਾ ਇਹਨੂੰ, ਕਿ ਫਿਰ ਟਾਈਮ ਲੱਗਣਾ ਦੂਈ ਵਾਰ। ਹੁਣ ਟਾਈਮ ਲੱਗਿਆ, ਫੇਰ ਅੱਧਾ ਘੰਟਾ
ਹੁਣ ਲੱਗਣਾ। ਟਾਈਮ ਲੱਗਣਾ, ਹਾਂ, ਫੇਰ ਘੰਟਾ ਲੱਗਣਾ।
ਇਹਦੇ ਮੈਂ ਹੁਣ ਆਏ ਵੀ ਨਹੀਂ ਹੈਗਾ।
ਉਹ ਪਤਲਾ ਪਤਲਾ ਪਾਣੀ ਲੱਗਿਆ ਵੀ ਛੇਤੀ ਹੋਊਗੀ ਨਾਲੇ। ਇਹ ਮੈਂ ਹੁਣ ਉਹ ਪਾ ਦੀ।
ਜੰਮ ਤਾਂ ਲਵੇ।
ਜੰਮ ਉਹਦੇ ਨਾਲ ਚੱਲਣਾ ਕੰਮ।
ਜੰਮ ਦੇ। ਯੂਰੀਆ, ਤਾਕਤ ਵਾਲੀ ਸਪਰੇ।
ਛੇਤੀ ਤਾਂ ਹੋਣੀ ਹੈ, ਨਹੀਂ ਤਾਂ ਫਿਰ ਵਿੱਚ ਵਾਲਾ ਕੰਮ ਫਿਰ।
ਹੈਗਾ 2.5 ਮਹੀਨੇ ਪਏ ਆਪਾਂ ਨੂੰ, 2.5 ਮਹੀਨੇ ਸਿੱਧਾ ਲਾਉਣੇ।
2 ਮਹੀਨੇ ਪਏ, ਹਾਂ।
2-2.5 ਮਹੀਨੇ ਪਏ ਆਪਾਂ ਨੇ, ਸਭ ਤੇ ਅਖੀਰ ਚ ਲਾਉਣੇ ਆ। ਜੇ ਇਹਦੀ ਲੱਗ ਪਨੀਰੀ ਬੀਜਣੀ ਪੈ ਗਈ, ਲੱਗ ਵੀ ਬੀਜ ਦੂੰਗਾ ਕਿੱਲੇ ਕੁ ਦੀ, ਹੋਰ ਲੇਟ ਕਰ ਦੂੰਗਾ ਇਹਨੂੰ, ਠੀਕ ਨਹੀਂ ਗੱਲ? ਕਿੱਲੇ ਕੁ ਦੀ ਲੱਗ ਬੀਜ ਦੂੰਗਾ, 4 ਕਿੱਲੋ ਬੀਜ ਹੈ। ਇਹਨੂੰ ਯਾਨੀ ਲੇਟ ਲਾਉਣਾ। ਜਦ ਆਪਾਂ ਨੇ ਦੇਖਿਆ ਹੀ ਆ, ਜਦ ਹਾੜ੍ਹ ਆਇਆ ਤਾਂ ਕਿੰਨੀ ਲੇਟ ਲਾਈ ਤੀ। ਸਭ ਤੇ ਵਧੀਆ ਜੀਰੀ ਰਹੀ ਆ ਉਹ, ਸਭ ਤੇ ਲੋਟ ਰਹੀ ਹੈ।
ਚਲੋ ਬਾਈ, ਬਾਕੀ ਬਾਈ ਦੇਖ ਜੰਗ ਹੋ ਗਈ ਬੰਦ। ਬਾਕੀ ਹੁਣ ਤੁਸੀਂ ਦੇਖੋ ਵੀਡੀਓ।
ਸਵੇਰੇ ਦੇਖਦੇ, ਹੁਣ ਚੱਲੀਏ ਅਸੀਂ ਗੁਰਦੁਆਰੇ ਨੂੰ।
ਹਾਂ।
ਗੁਰਦੁਆਰੇ ਮੈਂ ਦੇਖੀ ਹੁਣ ਜਾ ਕੇ।
ਠੀਕ ਹੈ ਜੀ।
ਉੱਧਰ ਮੈਂ ਅਖੰਡ ਪਾਠ ਖੋਲ੍ਹਿਆ ਭਾਈ, 3 ਦਿਨ ਹੋ ਗਏ ਹੋਏ, ਇਹਨਾਂ 2 ਦਿਨ ਹੋ ਗਏ, ਸਵੇਰ ਨੂੰ ਪੈਣਾ ਭੋਗ, ਠੀਕ ਨਹੀਂ ਹਲੇ? ਉੱਥੇ ਹੀ ਆਉਣਾ ਵੀ ਨਹੀਂ, ਸਾਰੇ ਹੀ ਆਪਣੇ ਆਪਣੇ ਇੱਧਰਲਾ ਮਹੱਲਾ ਸਾਰਾ ਉੱਥੇ ਹੀ ਹੈ।
ਬਹੁਤਾ ਨੇੜੇ ਨਾ ਰੱਖੀਂ ਬੂਟੇ ਦੇ। ਮੈਂ ਕਿਹਾ ਬਹੁਤਾ ਨੇੜੇ ਨਾ ਲਾਈਂ ਬੂਟੇ ਦੇ। ਮੋਟਰ ਮੈਂ ਨਾ ਡਾਇਆ ਪੜਾ ਹੈ, ਝੋਲੀ ਮੇਂ ਪਾ ਲਾ। ਗੱਭੇ ਗੱਭੇ ਸੁੱਟਣਾ ਡਾਇਆ, ਗੱਭੇ ਗੱਭੇ ਹੀ ਆਪਾਂ ਬਾਜਰਾ ਬੀਜਣਾ। ਚੱਲ ਪਾ ਲਾ ਯਾਰ। ਤਿੰਨ ਕਿਆਰੇ ਮੈਂ ਬਾਜਰਾ ਬੀਜਣਾ ਬਸ। ਇਹ ਬਾਕੀ। ਅਮਨਦੀਪ, ਉਰੀ ਨੂੰ ਆ ਜਾ, ਉਰੀ ਨੂੰ। ਡਾਇਆ ਫੜਾ ਦੇ, ਝੋਲੀ ਫੜਾ ਦੇ।
ਇਹ ਕਾਇਮ ਆ ਚੱਲਣਾ, ਮੁੰਡਾ ਐਵੇਂ ਪਤਾ ਵੀ ਕਾਇਮ ਆ ਚੱਲਣਾ ਇਹਨੇ।
ਆਇਆ ਰੋਡ ਲੈ ਜਾ।
ਇਹ ਲੈ, ਇਹ ਲੈ, ਗੇਰੂ, ਗੇਰੂ, ਗੇਰੂਗਾ ਇਹ। ਚਲੋ ਸੇਵਕਾ। ਲੋ ਬਾਈ, ਕਰਮਜੀਤ ਦੇ ਖੇਤਾਂ ਅੱਜ ਬੀਜਣਾ ਹੈ ਆਪਾਂ ਬਾਜਰਾ। ਕਿਹੜਾ ਬਾਜਰਾ ਕੰਮ ਹੀ?
ਡੈਰੀ ਤੋਂ ਲਿਆ ਬਾਈ।
ਐ ਨਹੀਂ, ਐ ਦਿਖਾ ਕੇ ਨਾਮ ਕਿਆ ਦਾ।
ਹਾਂ, ਦੇਖ ਲੈ।
ਰਵੈਂਟਾ। Modern science, traditional value, ਪਤਾ ਨਹੀਂ ਹੁਣ ਕਿਆ ਕਰੀਏ ਬਾਈ। ਅੱਜ ਡਰਾਈਵਰ ਬੜਾ ਡਰਾਈਵਰ ਲੈ ਕੇ ਆਇਆ ਬਾਈ।
ਬਾਈ।
ਹਰੇਕ ਗੇੜੇ ਨੂੰ ਗੇਅਰ ਬਦਲਦਾ ਇਹ। ਹਾਂ ਬਾਈ, ਕਿੱਧਰ ਨੂੰ ਅੱਜ?
ਤੂੜੀ ਬਣਾਉਣ ਚੱਲਿਆ Malkeet Bai ਦੇ।
ਉਧਰ ਬਣੀ ਨਹੀਂ ਤੀ। ਪਹਿਲਾਂ ਹਾਲਤ ਦੇਖ ਹੁਣ ਖੇਤ ਦੀ, ਕਿਹੋ ਜਿਹੀ ਹਾਲਤ।
ਤੂੜੀ ਕਾਲੀ ਪਈ ਆ।
ਤੇ ਕਾਲੀ ਓ ਬਣਨੀ ਹੁਣ। ਤੇਰੇ ਕਿੰਨੇ ਹੋ ਗਏ?
ਉਹ ਕਰੀਏ ਕਿ 8-9 ਦਿਨ ਹੋ ਗਏ ਅੱਜ।
ਮਸ਼ੀਨ ਕਾਲਾ ਮਸ਼ੀਨ?
ਹਾਂ।
ਜਦੀਦ ਦੇ ਬਣਾ ਲਈ?
ਹਾਂ।
ਕਿੰਨੇ ਟਰਾਲੀਆਂ ਜਦੀਦ ਤੇ?
ਚਾਰ।
ਤਿੰਨ ਟਰਾਲੀਆਂ ਇੱਧਰ ਵੀ ਕਿੰਨੀ ਤੀਆਂ?
ਦੋ ਉੱਧਰ ਗੇਰਤੀਆਂ, ਦੋ ਮੇਰੀ ਕਿੰਨੀ।
ਜਦੀ ਉਹਦੇ ਵੱਲ ਆਪਣਾ ਤੇ ਤਿੰਦੇ ਵੱਲ।
ਨੂਰਾ ਕਿੰਨੀ। ਹਾਂ, ਤਿੰਦੇ ਕਿੰਨੀ।
ਤਿੰਨ ਟਰਾਲੀਆਂ ਕਹਿੰਦੇ ਜਦੀਪ ਨਾਲੇ ਵਾਰ।
ਪਤਾ ਨਹੀਂ, ਉਹ ਕਹਿੰਦਾ ਦੋ ਗੇਰਨੀਆਂ ਉੱਧਰ। ਦੇਖੀ, ਤੋਤਾ ਹੀ ਆ, ਪ੍ਰਿੰਟ ਨਹੀਂ ਹੈਗੀ।
ਪ੍ਰਿੰਟ ਨਹੀਂ ਹੈਗੀ, ਮੈਂ ਕਿਤੇ ਉਹ ਭੂਤਾਂ ਨਾ ਹੋਵੇ, ਇਹ ਬਹੁਤ ਨੇ ਆ। ਹੁਣ ਤੂੰ ਮੰਡ ਚੱਲਿਆ ਫਿਰ?
ਹਾਂ।
ਜਾ ਭਾਈ ਜਾ ਛੇਤੀ, ਗੇੜਾ ਹੀ ਬਹੁਤ ਲੰਬਾ।
ਉਹੀ ਤਾਂ ਚੱਕਰ ਆ।
ਗੁਹਾਟੀ ਵਾਲਾ ਡਰਾਈਵਰ ਆਏਗਾ ਅੱਜ। ਆ ਸਿੱਧੀਆਂ ਜਾਂਦੀਆਂ।
ਲੈ ਵੀ ਮੌਸਮ ਹੋਇਆ ਖਰਾਬ ਜਿਹਾ, ਸੂਰਜ ਲੁਕੋ ਲਿਆ ਨਾ। ਆ ਲੋ, ਬੱਦਲਵਾਈ ਹੋ ਗਈ। ਕੰਮ ਕੰਡੇ ਪਰ ਲੱਗਦਾ ਮੈਨੂੰ, ਅੱਜ ਫੇਰ ਆਊਗਾ ਮੀਂਹ।
ਆ ਲੱਗਦਾ ਹਾਲਾਤ। ਇਹਦੇ ਨਾਲੇ ਰੱਖੀ, ਨਾਲੇ। ਉੱਧਰ ਵੱਟ ਲੱਗ ਗਈ, ਇੱਧਰ ਪਾ ਦੇਣੀ, ਇੱਕ ਉੱਧਰ ਪਾ ਕੇ ਇਹਨੂੰ ਖੁੱਲ੍ਹਾ ਛੱਡ ਦਾਂਗੇ ਪਾਣੀ।
ਬਾਰਡਰ ਲਾ ਜਾਣਾ ਪਾਕਿਸਤਾਨ ਵਾਂਗੂ।
ਬਸ, ਬਸ, ਬਾਰਡਰ ਲਾ ਤਾ।
ਫਿਰ ਇੱਧਰ ਹੋਊਗਾ ਪਾਣੀ ਦਾ ਹਮਲਾ, ਸਾਰਾ ਭਰ ਦੇਣਾ। ਹਾਂ ਬਾਈ, ਲਾ ਕੇ ਐ ਤੋਂ ਉਧਰ ਉਧਰ।
ਉਹ ਕੱਢ ਲਈ, ਕੋਈ ਨਹੀਂ। ਕਹਿੰਦਾ ਖੜ ਜਾ, ਟਰੈਕਟਰ ਵੀ ਕੱਢਣਾ।
ਮਾਰੋ ਮਾਰ ਚੱਲਦਾ ਭਾਈ ਕੰਮ। ਨਾਲ ਦੀ ਨਾਲ ਵੱਟਾਂ ਪੈ ਰਹੀਆਂ, ਨਾਲ ਦੀ ਨਾਲ ਇੱਧਰ ਜਿਹੜਾ ਬਾਜਰਾ ਬੀਜਿਆ ਤੇ ਉਹ ਦੂਆ ਕਰਤਾ। ਹੁਣ ਆਪਾਂ ਭਰਨਾ ਪੂਲ, ਸਵੀਮਿੰਗ ਪੂਲ, ਜਾਂ ਪਾਣੀ ਛੱਡਣਾ।
ਜਾਨੂੰ ਟਰਾਲੀਆਂ ਢੋਣੀਆਂ, ਉਧਰ ਮੀਂਹ ਤੋਂ ਆਉਣਾ। ਜਾਨੂੰ ਟਰਾਲੀਆਂ ਢੋਣੀਆਂ, ਮੀਂਹ ਤੋਂ ਆਉਣਾ। ਜਾਨੂੰ ਟਰਾਲੀਆਂ ਢੋਣੀਆਂ, ਉਧਰ ਨਹੀਂ ਆਉਣ ਲੱਗਾ, ਜਾਨੂੰ ਮੀਂਹ ਤੇ ਆਉਣਾ।
ਆ ਗਿਆ ਮੀਂਹ, ਆ ਗਿਆ ਮੀਂਹ।
ਮੈਂ ਨਹੀਂ ਕੁਝ ਵੀ ਕਰਿਆ। ਤੇਰੀ 12 ਵਜੇ ਕਰਿਆ ਜਿਹੜਾ ਤੂੰ ਕਰਿਆ।
ਹੋ ਗਿਆ ਬਸ। ਆਖਰੀ ਗੇੜਾ ਭਾਈ ਆਹ ਰਹਿ ਗਿਆ ਬਸ, ਇੱਕ ਫਾਂਟ, ਦੋ ਫਾਂਟ, ਇੱਕ ਗੇੜਾ ਵਾਲਾ।
ਇੱਥੇ ਨਾ ਆਹ ਬੂਟੇ ਜਦ ਵੱਢਦੇ ਤੇ ਵਧੀਆ ਰਹਿਣਾ ਤਾ, ਆਹ ਪਿੱਛੇ ਦੋ ਬੂਟੇ ਆ, ਦੋ ਬਕਾ ਦੇ, ਦੋ ਚਾਰ ਵੇਚ ਦੇਣਾ, ਵਧੀਆ ਰਹਿਣਾ ਤਾ।
ਹੁਣ ਵੇਚ ਦਿੰਦੇ ਆ।
ਲੈ, ਹੁਣ ਵੇਚ ਦਿੰਦੇ ਆ। ਉਹ ਟਰੈਕਟਰ ਵਾਲਾ ਮੁੜਦਾ
ਉਹ ਮਾੜੀ ਮੋਟੀ ਛਾਵਾਂ ਜਿਹੜੀ ਉਰੇ ਇਹਨਾਂ ਦੀ ਉਹ ਦੋ ਚਾਰ ਮੂਹਰੇ ਦੀ।
ਗੱਗੇ ਨੇ ਨਹੀਂ ਵੱਢਣ ਦਿੱਤੇ ਇਹ।
ਆ ਤੇਰੇ ਆ 2 ਮਿੰਟ ਦਾ ਫਰਕ ਟਰੈਕਟਰ ਮੋੜਨੇ ਦਾ, ਇਹ ਬੂਟੇ ਵੀ ਪਟਾਉਣੇ ਹੁਣ। ਆ ਛਾਵਾਂ ਆਉਂਦੀ ਉੱਧਰ ਨੂੰ।
ਟਰੈਕਟਰ ਕਰਕੇ ਮੁੜੀ ਜਾਂਦਾ।
ਆਉਣ ਦੇ, ਆਉਣ ਦੇ, ਮੈਂ ਖੜਾ। ਚੱਲ, ਚੱਲ। ਚੱਲ ਲਾ ਦੇ ਉਰੀ ਤੇ ਲਾ ਦੇ।
ਬੈਕ ਕਰਨਾ ਪੈਣਾ ਪੂਰਾ ਗੋਹਾ।
ਕਰਕੇ ਉਹ ਸਾਰਾ ਰੂਟਾਵੀਟਰ ਤਾਂ ਲੱਗੀਆਂ ਵੀ ਘੱਟ ਲੱਗਦਾ ਹੈ ਕਿ ਇੱਦਾਂ ਚੱਲਦਾ ਗੱਭੇ ਰੂੰਗਾ, ਸਾਈਡਾਂ ਉੱਚੀਆਂ। ਇੱਥੇ ਕਿਹੜੇ ਕੰਪਿਊਟਰ ਹੋਇਆ। ਮਿੱਟੀ ਆ ਉਰੇ ਖਿੱਚ ਕੇ ਪਾਈਏ, ਜਿੱਦਾਂ ਹੀ ਕੰਮ ਹੋਇਆ ਹੋਇਆ ਇਹ। ਯਾਰ ਪੱਟ ਕੇ ਸਾਰਾ ਹੀ ਤਾਂ ਪੱਧਰਾ ਹੋਣਾ ਹੈ, ਸਾਰਾ ਕੰਪਿਊਟਰ ਕਰਕੇ। ਇਹ ਪੱਧਰਾ ਹੋਣਾ ਹੈ।
ਉੱਥੇ ਕੰਮ ਫੇਰ ਛਿੜ ਪਿਆ ਕਰਕੇ ਕਹਿੰਦੇ ਬਾਰਡਰ ਪਰ 3 ਵਜੇ ਚੱਲਦਾ ਅੱਜ ਤਾਂ।
ਪਤਾ ਨਹੀਂ, ਪਤਾ ਨਹੀਂ ਮੈਨੂੰ।
ਹੈ? 3 ਵਜੇ ਚੱਲਦਾ ਯਾਰ, ਮੇਰੇ ਕੋਲ ਖਬਰ ਆਈ ਹੈ।
ਉਹ ਨਿਊਜ਼ ਦਾ ਕਿਆ ਭਰੋਸਾ ਕਰਨਾ ਹੈ, ਇਹਦਾ ਕੋਈ ਸੱਚੀ ਖਬਰ ਦਿੰਦੇ ਨਹੀਂ। ਕਦੇ ਕਹਿੰਦੇ 10 ਕਿਲੋਮੀਟਰ ਅੰਦਰ ਚਲੇ ਗਏ, ਕਦੇ ਕਦੇ ਕੁਛ ਕਹਿੰਦੇ ਆ।
ਚੱਲ ਉੱਧਰ ਖਬਰੇ ਚਲੇ ਗਏ ਹੋਣੇ ਭਾਈ, ਕੋਈ ਪਤਾ ਨਹੀਂ ਇਹਦਾ।
ਉਹ ਯਾਰ ਭਰੋਸਾ ਨਹੀਂ ਹੈ, ਸਭ ਫੇਕ ਹੈ ਖਬਰਾਂ। ਜੋ ਹੁੰਦਾ ਉੱਥੇ ਉਹਨਾਂ ਨੂੰ ਪਤਾ ਜਿਹੜੇ ਉੱਥੇ ਖੜੇ ਆ।
ਕਿਆ ਕਹਿੰਦਾ?
ਖਬਰਾਂ ਦਾ ਗੱਲ ਕਰਦਾ, ਝੂਠੇ ਬੋਲੀ ਜਾਂਦੇ ਹੋ। ਇੱਕ ਆਹ ਜਿਹੜਾ ਆਪਣਾ ਮੱਕੜ ਆ, ਇਹ ਸਹੀ ਖਬਰ ਦਿੰਦਾ ਬੰਦਾ ਦਾ ਗੱਲ।
ਹੈ
ਆਪਣਾ ਪੰਜਾਬੀ ਹੈ ਨਹੀਂ ਇੱਕ ਉਹ ਕਹਿਣਾ ਉਹਦਾ,
ਹਾਂ ਯਾਰ, ਇਹਨਾਂ ਨੇ ਹੁਣ ਦਿਖਾਇਆ ਵੀ ਬਾਰਡਰ 'ਤੇ ਫੱਟੜ ਹੋ ਕੇ ਬੰਦੇ ਨੇ, ਆਪਣੇ ਵੀ ਹੋਏ ਆ
ਉਹ ਤਾਂ ਦੋਹਾਂ ਵਾਸਤੇ ਹੋਣਾ ਯਾਰ।
ਯਾਰ। ਹੁਣ ਚੱਲਦਾ ਕੰਮ ਤਾਂ ਬੱਲੇ ਤੇ ਹੀ ਹੁੰਦਾ।
ਹੋਰ ਕਿਆ।
ਆਪਣੇ ਹੁਣ ਜਿਹੜੇ ਵਿਚਾਰੇ ਬੇਕਸੂਰ ਘਰ 'ਚ ਗਿਰ ਗਿਆ ਕਿਸੇ ਦੇ ਸਾਲਾ ਬੰਬ ਜਾ, ਉਹ ਦੇਖਿਆ ਮੈਂ ਕਿੰਨੇ ਝੁਲਸ ਤੇ ਉਹਨੇ ਘਰ ਦਾ ਸਾਰਾ ਟੱਬਰ ਝੁਲਸਤਾ ਮੈਂ।
ਹਾਂ, ਉਹ ਤਾਂ ਦੇਖੀ ਮੈਂ। ਲਾਈਟ ਬਲ ਰਹੀ ਸੀ ਕਹਿੰਦੇ ਘਰਾਂ ਭਾਈ, ਲਾਈਟਾਂ ਬੰਦ ਕਰੋ, ਲਾਈਟਾਂ ਬੰਦ ਕਰੋ,
ਉਹ ਬੇਵੀ ਗੱਲ ਸੁਣ ਲੈ, ਹੁਣ ਲੋਕ ਮੰਨਦੇ ਨਹੀਂ ਹੈਗੇ ਗੱਲ ਨੂੰ। ਹੁਣ ਉਹਨਾਂ ਨੂੰ ਕੁਛ ਵੀ ਆ ਚਾਹੇ ਯਾਰ, ਉਹਨੂੰ ਜਿੱਥੇ ਮਾੜਾ ਮੋਟੀ ਹਰਕਤ ਦਿਖਦੀ ਤਾਂ ਹੀ ਮਾਰਦੇ ਆ ਉਹ।
ਆਹੋ, ਲਾਈਟਾਂ ਤਾਂ ਬੰਦ ਚਾਹੀਦੀਆਂ।
ਲਾਈਟਾਂ ਬੰਦ ਚਾਹੀਦੀਆਂ ਐ। ਐ ਕਹਿੰਦੇ ਮਰਨਾ ਤਾਂ ਇੱਕ ਦਿਨ ਹੈ, ਜਾਂ ਫਿਰ ਪੱਟਦੇ ਬਾਅਦ ਮਾ ਵੀ ਜਾਂ ਲਾਈਟਾਂ ਬੰਦ ਨਹੀਂ ਕਰਨੀਆਂ ਸਾਲੀਆਂ, ਵੀ ਲਾਈਟਾਂ ਤਾਂ ਬੰਦ ਕਰ ਦੋ ਸਾਲੀਆਂ, ਜਾਂ ਕਹਿੰਦੇ ਗੌਰਮੈਂਟ ਬੰਦ ਕਰ ਦੋ ਲਾਈਟਾਂ ਬਸ, ਠੀਕ ਨਹੀਂ ਗੱਲ? ਆਹ
ਆਪਣਾ ਹੀ ਫਾਇਦਾ।
ਉਹੀ ਗੱਲ ਹੈ, ਕੋਈ ਉਹ ਬਾਲਦਾ ਨਹੀਂ, ਸਭ ਦੀਆਂ ਬੰਦ ਹੁੰਦੀਆਂ, ਕਿਸੇ ਦੇ ਹੀ ਬਲਦੀ ਹੈ
ਆਪਣੇ ਵੀ ਰਾਤ ਪਿੰਡ ਬਲੈਕ ਆਊਟ ਦਾ ਪੂਰਾ, ਲਾਈਟ ਆਈ ਤਾਂ ਹੀ ਬਲੈਕ ਆਊਟ ਇਹਦਾ, ਲਾਈਟਾਂ ਬੰਦ ਦੀਆਂ।
ਪੂਰਾ। ਤਾਂ ਵੀ ਹਮ ਇੱਦਾਂ ਦੀ ਲਾਈਟ ਆਈ ਹੈ ਜਦ ਵੀ ਸਾਲੀਆਂ ਬੰਦੇ ਦੀਆਂ ਲਾਈਟਾਂ
ਹਾਂ, ਅੰਦਰ ਚੱਲਦੇ ਤੇ ਜਿਹੜੇ ਚੱਲਦੇ ਤੇ ਪੱਖੇ ਪੁੱਖੇ ਚੱਲਦੇ ਤੇ ਬਸ।
ਬਸ। ਹਾਂ ਹਾਂ ਠੀਕ ਹੈ
ਵਧੀਆ ਬੰਦ ਕਰਨੀ ਚਾਹੀਦੀ ਆ ਜਦ ਹੈਗਾ ਆਰਡਰ ਯਾਰ।
ਯਾਰ, ਜਿੱਦਾਂ ਕਹਿੰਦਾ ਆਰਡਰ ਗੌਰਮੈਂਟ ਕਰਦੀ ਹੈ, ਗੌਰਮੈਂਟ ਉੱਦਾਂ ਮੰਨਣਾ ਚਾਹੀਦਾ ਬੰਦੇ ਨੂੰ, ਹੈ ਕਿ ਨਹੀਂ? ਹੋਰ ਕਿਆ, ਬਾਅਦ ਮੈਂ ਕਿਆ ਫਰਦਾ ਫਿਰ ਪਛਤਾਏ ਤੇ ਗਿਰਨਾ ਤਾਂ ਉੱਥੇ ਹੀ ਹੈ ਜਿੱਥੇ ਫਲਦਾ ਬੱਲਬ, ਹੈ ਕਿ ਨਹੀਂ? ਹੁਣ ਘਰ 'ਚ ਗਿਰਿਆ ਇੱਕ 'ਚ, ਜਿਹਨਾਂ ਨੂੰ ਪਤਾ ਵੀ ਇੱਥੇ ਕੋਈ ਹੈਗਾ ਬੰਦਾ ਹੋਊਗਾ, ਲਾਈਟ ਬਲਦੀ ਹੈ, ਤਾਂ ਹੀ ਛੱਡਿਆ ਉਹਨਾਂ ਨੇ। ਹਾਂ ਬੰਦਾ ਥੋੜਾ ਫੇਰ ਹੋ ਗਿਆ ਕੱਲ ਨੂੰ। ਹੁਣ ਉਹ ਕਿਆ ਸੋਚਦਾ ਉੱਥੇ ਖੜਾ
ਆਉਂਦਾ ਹੈ, ਉਹਨੇ ਡਬਲ ਮਾਰਿਆ ਪਰਲੀ ਸਾਈਡ।
ਤੇ ਹੁਣ ਇੱਧਰ ਲਿਆਉਂਗਾ ਇਹ, ਇਹਦੇ ਮੈਂ ਪਾਣੀ ਨਾ ਪਵੇ ਥੋੜਾ, ਹੁਣ ਤਾਂ ਫਾਇਦਾ ਜੇ ਰੌਣੀ ਕਰਨਾ।
ਆਉਣਾ ਬਸ ਇਹਦੇ ਪਰ ਲਿਆਉਣਾ। ਹੁਣ ਨਹੀਂ, ਇਹਦੇ 'ਚ ਨਹੀਂ ਪੈਂਦਾ ਟੈਂਕਰ ਵੀ ਹੋ ਗਿਆ,
ਹਾਂ ਕਹੀ ਪਹਿਲੇ ਹੀ ਆਏ, ਕਹੀ ਨਾ ਮਿੱਟੀ ਲਾ ਦੋ।
ਲੋੜੇ ਨਹੀਂ ਪੈਣੀ ਤਾਂ
ਉਹ ਲਾਈਟ ਆਏ ਵੀ ਛੱਡ ਦੇ, ਪਤਾ ਨਹੀਂ ਕਿਆ ਭੱਜ ਜਾਵੇ।
ਨਹੀਂ ਨਹੀਂ, ਕੱਲ ਨੂੰ ਦਿਨ ਆਉਂਦੀ ਆ, ਹੁਣ ਰਾਤ ਨੂੰ ਲਾਈਟ ਨਹੀਂ ਆਉਣੀ ਪਾਵਰ।
ਹੁਣ ਤਾਂ ਛੱਡ ਦੇ,
ਨਹਾਉਣ ਜੋਗਾ ਕਰ।
ਹੁਣ ਕਿਆ ਫਾਇਦਾ, ਹੁਣ 8 ਜਾਣੀ 8 ਵਜੇ
ਫਿਰ ਕਿਆ ਹੋ ਗਿਆ?
ਉਹਨੇ ਨਹਾਉਣਾ ਜੱਦਾ ਦਾ ਤਾਂ ਉਹ ਤਾਂ ਉਹ ਮੰਗਾਇਆ
ਚੋਚਾ ਨਹੀਂ ਭਰਨਾ।
ਹੈ।
ਉਹ ਲਾਈਟ ਆਈ ਵੀ ਛੱਡ ਦੇ, ਚੋਚਾ ਭਰਨਾ, ਜਿੰਨਾ ਭਰ ਗਿਆ ਭਰ ਗਿਆ, ਕੱਲ੍ਹ ਨੂੰ ਭਰ ਲਈ।
ਚਵੱਚਾ ਭਰਨਾ ਨਹਾਉਣ ਵਾਸਤੇ, ਭਰ ਦਿੰਦੇ ਆ ਨਹਾਉਣਾ।
ਅੱਛਾ ਠੀਕ ਹੈ, ਉਹ ਜਿੰਨਾ ਛੱਡਣਾ ਛੱਡ ਦੇ ਮੈਂ
ਹਾਂ ਹਾਂ, ਜਿੰਨਾ ਪਾਣੀ ਪਾਈਪਾਂ ਦਾ ਕੱਢ ਦੂੰਗੇ, ਚੋਚਾ ਭਰ ਦਿੰਦੇ ਆ, ਵਧੀਆ ਬਣ ਜਾਣਾ।
ਫਿਰ ਉਹ ਪਰਾਂ ਇੱਕ ਪੱਟ ਹੋਰ ਲਾ ਕੇ ਫਿਰ ਪਾਣੀ ਪਾਣੀ ਪਰਾਂ ਨਹੀਂ ਨਾ ਪਾਣੀ ਜਾਊਗਾ, ਜਿਹੜੀ ਬੱਟ ਸਾਫ਼ ਕਰਨੀ ਰਹਿੰਦੀ ਹੈ।
ਉਹ ਵਾਲੀ ਇਹਨਾਂ ਕਿੰਨਾ ਕੁ ਜਾਣਾ ਪਾਣੀ
ਮੌਸਮ ਤਾਂ ਬਾਈ ਖਰਾਬ ਹੋ ਗਿਆ ਤਾਂ, ਕੱਲ ਵੀ ਹਵਾ ਹੀ ਚੱਲਣ ਲੱਗ ਗਈ।
ਦੇਖ ਲਾ
ਬੰਦ।
ਹੋ ਗਿਆ ਖਰਾਬ ਮੌਸਮ ਭਾਈ।
ਮੌਸਮ ਖਰਾਬ ਹੋ ਗਿਆ ਫਿਰ।
ਪੂਰੀ ਹਵਾ ਚੱਲਦੀ ਹੈ ਲੈ।
ਅੰਮਾ ਬੱਬੇ ਨੂੰ ਆਈ, ਮੈਂ ਕਹਿੰਦਾ ਤੂੰ ਕਾਹਨੂੰ ਟਰੇਲਾ ਬਾਹਰ ਕੱਢਿਆ, ਫਿਰ ਬੱਦਲ ਕਰਤਾ। ਵੀ ਖੜੀ ਆ ਰਹਿਣ ਦੇ ਹਲੇ ਦੋ ਚਾਰ। ਜਾਂਦਾ ਪਤਾ ਨੀ ਕਿੱਥੇ ਮੰਡ ਮਾ ਛੱਡ ਕੇ ਆਉਂਦਾ ਇਹ, ਕਿੱਥੇ ਲੈ ਮੰਡ ਨੂੰ ਲੈ ਗਿਆ।
ਤੁਹਾਡੇ ਖੇਤਾਂ ਮੰਡ ਚ
ਉੱਥੇ ਬਣਾਉਂਦੀ ਹੋਣੀ ਮਸ਼ੀਨ।
ਅੱਛਾ, ਹਜੇ ਰਹਿੰਦੀ ਆ ਤੂੜੀ?
ਉੱਥੇ ਤਿੰਨ ਚਾਰ ਰਹਿੰਦੀਆਂ ਟਰੇਲੀਆਂ।
ਅੱਛਾ।
ਹੋਰ ਵਧੀਆ ਬਣਾ ਲਵੇ ਹੁਣ, ਇੱਧਰ ਵੀ ਬਣਾ ਲਵੇ। ਝੱਲੀਆਂ ਵੀ ਸੁੱਕੀ ਪਈ ਆ ਤੂੜੀ, ਬਹੁਤ ਟੌਪ ਦੀ ਆ ਝੱਲੀਆਂ ਵੀ। ਇਹਨੂੰ ਕਹਿਣਾ ਤਾਂ ਮੈਂ ਲਾ ਕੇ ਆਇਆ ਐ ਕਰਦਾ ਕਰਦਾ। ਹੁਣ ਮੇਰਾ ਤਾਂ ਕੋਈ ਕਸੂਰ ਨਹੀਂ, ਟੀਨਾ ਤੂੰ ਪਾਉਂਦਾ ਹੈ। ਹੋ ਮੇਰਾ ਕਿਆ ਕਸੂਰ ਆ?
ਹਾਂ,
ਕਹਿੰਦਾ ਟੀਨਾ ਪਾਏ ਤੇ ਪਾਉਂਗਾ, ਪਾ ਲਾ ਛੱਤ। ਕਹਿੰਦਾ ਟੀਨਾ ਮੈਂ ਪਾਉਣੀ ਨਵੀਆਂ, ਮੈਂ ਤੂੰ ਪੁਰਾਣੀਆਂ ਵੀ ਪਾ ਲਾ ਬਣਾ ਕੇ ਪਹਿਲਾਂ, ਨਵੀਆਂ ਮੈਂ ਗਾਹਾਂ ਨੂੰ ਪੈ ਜੂ। ਡੌ ਤਾਂ ਬਹੁਤ ਉੱਚੀ ਲੱਗ ਗਈ।
ਬਹੁਤ ਉੱਚੀ ਆ। ਹੁਣ ਨਹੀਂ ਆਉਂਦਾ ਪਾਣੀ।
ਹਾਂ, ਨਹੀਂ ਆਉਂਦਾ ਹੈਗਾ। ਇੱਥੇ ਨਿਗਾਹ ਰੱਖੀ ਮੈਂ ਤੇਰੀ, ਉਹ ਤਾਂ ਬਹੁਤ ਉੱਚੀ ਆ। ਇਹਦਾ ਫੋੜ ਸਾਲਾ ਬਹੁਤ, ਆਵਾਜ਼ ਦੇਖ ਫੋੜ ਦੀ। ਹਾਂ ਹੈ ਹਾਂ, ਲੱਤ ਮੈਂ ਖੜ ਜਾ ਮਾੜਾ ਜਿਹਾ।
ਹਵਾ ਤਾਂ ਬਹੁਤ ਟੌਪ ਦੀ ਆ, ਬਹੁਤ ਟੌਪ ਦੀ ਆ।
ਹੁਣੇ ਕਰਤਾ ਜਾਂ ਤਾਜਾ ਕਰਤਾ ਕਰਕੇ ਹਟੇ ਹਲੇ ਨਾ।
ਤੇਰੀ ਤਾਂ ਮੰਨ ਲੂਗਾ, ਤੇਰੀ ਮੰਨ ਲੈਣੀ।
ਛੜਿਆਂ ਦੀ ਤਾਂ ਰੱਬ,
ਛੜੇ ਦੇ ਬੰਦੇ ਜ਼ਿਆਦਾ ਮੰਨਦਾ ਰੱਬ, ਛੜੇ ਬੰਦੇ ਜ਼ਿਆਦਾ ਮੰਨਦਾ।
ਛੜਿਆਂ ਦੇ ਛੇਤੀ ਮੰਨਦਾ ਰੱਬ। ਹਾਂ, ਛੜੇ ਰੱਬ ਦੇ ਬੰਦੇ ਹੁੰਦੇ ਆ।
ਹਾਂ, ਤੇਰੀ ਮੰਨ ਲੂ, ਸਾਡੀ ਕਿੱਥੇ ਮੰਨਣੀ ਹੈ?
ਤੁਸੀਂ ਪਾਪੀ ਬੰਦੇ, ਤੁਹਾਡੀ ਕਿੱਥੇ ਮੰਨੂਗਾ ਕਿ ਨਹੀਂ?
ਦੇਖ ਤੈਨੂੰ ਛੜਾ ਵੀ ਕਰਤਾ ਇਹਨੇ। ਹਲੇ ਉਮਰ ਕਿਹੜੀ ਤੇਰੀ?
ਹੈਂ?
ਚੱਲ ਕੋਈ ਨਹੀਂ, ਚਿੱਤਰਾ ਜੀ ਕਰ ਲੈਣ ਦੇ ਇਹਨਾਂ ਨੂੰ।
30 ਸਾਲ ਦਾ ਬੰਦਾ ਛੜਾ ਨਹੀਂ ਹੁੰਦਾ ਯਾਰ।
30 ਨਹੀਂ ਹਲੇ 29 ਹੁੰਦਾ ਬਾਈ, ਤੂੰ ਵੀ ਇੱਕ ਸਾਲ ਦਾ ਪਾਤਾ।
ਤੇ ਛੜਾ ਕਿੱਥੇ ਤੋਂ ਗਿਆ ਇਹ?
ਇਹਨਾਂ ਤਾਂ ਆਪੇ ਕਹਿਣਾ ਛੜਾ। ਮੌਸਮ ਦੇਖ ਲਾ ਬਾਈ, ਮੀਂਹ ਵਾਲਾ ਹੀ ਹੋ ਗਿਆ। ਨਾ ਪਵੇ ਤਾਂ ਵਧੀਆ।
ਆਹ ਮੀਂਹ ਤਾਂ ਨਾ ਪਵੇ ਠੀਕ ਆ।
ਹਾਂ ਹਾਂ
ਹੁਣ ਜੰਮਿਆ ਹੋਊਗਾ। ਮੈਂ ਵੀ ਮੱਕੀ ਨੂੰ ਪਾਣੀ ਲਾਤਾ ਅੱਜ ਉੱਥੇ।
ਹਾਂ।
ਉਹ ਤੇਰੇ ਕੋਈ ਚੱਕਰ ਨਹੀਂ, ਮੀਂਹ ਪੈ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ
ਹੈ ਉਹਨੂੰ ਸਲਾਪਾ ਚੜ ਗਿਆ ਲਾਉਣ ਨੂੰ ਐ ਨਾ
ਉਹਦਾ, ਕੋਈ ਚੱਕਰ ਨਹੀਂ ਮੀਂਹ ਦਾ ਉੱਥੇ।
ਸਾਰਾ ਦੁਪਹਿਰੇ ਹੀ ਲਾਈ ਲਾਈ ਲਾਈਟ ਨਾ ਉੱਠ ਗਈ, ਮਾਲਾ ਵੀ ਕੰਮ ਉਹੀ ਹੋ ਗਿਆ।
ਇਹ ਰੌਤਾ
ਫਿਰ ਆ ਗਈ ਇੰਨਾ ਸ਼ੁਕਰ।
ਰੌਤਾ ਰੌਤਾ
ਇੱਥੇ ਪਿੰਡ ਮੱਕੀ ਜਿਹੜੀ ਬੀਜੀ ਹੈ।
ਬੱਟਾਂ ਪਰ ਲਾਈ ਜਿਹੜੀ, ਬੱਟਾਂ ਪਰ ਕਾਹਤੇ ਲਾਈ ਆ?
ਹਾਂ, ਇੱਕ ਨਹੀਂ ਲਾਈ ਹੈ, ਵੀ ਪੁੱਛੂਗਾ।
2 ਦਿਨ ਲੱਗ ਗਏ ਸੀ ਆਏ ਲਾਉਣ ਲਾਉਂਦੇ ਸਾਨੂੰ,
ਆ ਲਾਉਣੇ ਲੱਗ ਗਏ 10
ਹਾਂ,
ਹੱਥਾਂ ਲਾਈ ਸਾਰੀ ਉਹ
ਦਿਹਾੜੀਆਂ ਲੱਗ ਗਈਆਂ ਤੇਰੀਆਂ।
ਮੈਂ ਤਾਂ ਫਿਰ ਸਿੱਕ ਲਈ ਪਰ ਤਾਂ ਨਾ ਮੈਂ ਪਹਿਲਾਂ ਮੈਂ ਅਲਝ ਗਿਆ, ਹੁਣ ਆਦਮੀ ਰਲ ਗਿਆ। ਪਤਾ ਨਹੀਂ ਸਾਲਾ ਮੌਸਮ ਕਿਹਾ ਚੱਲਦਾ ਇਹ।
ਅਲਝ ਗਿਆ ਤਾਂ ਗੁਰਦੁਆਰੇ ਲੱਗਿਆ ਵਾ।
ਖਾਣਾ ਪੀਣਾ ਠੀਕ ਨਹੀਂ ਤੁਹਾਡਾ।
ਮੈਂ ਤਾਂ ਉਹ ਤਾਂ ਚੱਲ ਗੁਰਦੁਆਰੇ, ਮੈਂ ਤਾਂ ਯਾਰ ਕੁਝ ਵੀ ਨਹੀਂ ਖਾਧਾ ਪੀਤਾ। ਮੈਨੂੰ ਤਾਂ ਕੱਲ ਪਰਸੋਂ ਇੰਨੀ ਕੰਬਣੀ ਲੱਗੇ ਸ਼ਾਮ ਨੂੰ।
ਠੰਡ ਲੱਗਦੀ ਤੈਨੂੰ?
ਹਾਂ, ਮੈਂ ਲਵਲੀ ਦੇ ਮੰਗਾਈਆਂ ਖੁਰਾਕਾਂ।
ਉਹ ਵੀ ਧੁੱਪਾਂ ਵਿੱਚ ਬੈਠਾ ਤਾ, ਕਹਿੰਦਾ ਮੇਰੇ ਤੇ ਜਾ ਰਹੀ ਹੂੰ ਮੈਂ।
ਤੈਨੂੰ ਦਵਾਈ ਦਵਾਨੇ ਅੱਜ,
ਧੁੱਪਾਂ ਬੈਠਾ ਤਾ ਹੈ, ਮੈਂ ਕਿਹਾ ਦਵਾਈ ਲਿਆ
ਮੇਰਾ ਅੱਜ ਥੋੜਾ ਸਰੀਰ ਠੀਕ ਹੋਇਆ।
ਦਵਾਈ ਦਵਾਉਣ ਅੱਜ ਇਹਨੂੰ ਮੈਂ।
ਡਾਕਟਰ ਤੇ।
ਆਉਂਦਾ ਤਾਂ ਉੱਧਰ ਤੇ ਮੈਂ ਉਹਨੂੰ ਕਿਹਾ,
ਤੂੰ ਡਾਕਟਰ, ਤੂੰ ਗਲਤ ਡਾਕਟਰ ਹੋ ਜਾਂਦਾ, ਇੱਧਰ ਨੂੰ ਜਾਏਗਾ, ਇੱਧਰ ਨੂੰ ਜਾਇਆ ਕਰ, ਦੂਏ ਡਾਕਟਰ ਕੋਲ ਜਾਇਆ ਕਰ।
ਹਾਂ ਨਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਲਵਲੀ ਤੇ ਲੈ ਕੇ ਆ ਖੁਰਾਕਾਂ।
ਲਵਲੀ ਕੋਲ ਹੀ ਗਿਆ ਤਾਂ ਮੈਂ ਉੱਥੇ
ਉਹੀ ਤੈਨੂੰ ਕਹਿੰਦਾ ਮੈਂ, ਉਹ ਡਾਕਟਰ ਗਲਤ ਆ ਉਹ
ਲਵਲੀ ਦੀ ਦਵਾਈ ਪਰ ਹੁੰਦੀ ਆ ਤੇਜ਼ ਥੋੜੀ, ਪਰ ਕਰ ਦਿੰਦਾ
ਕਹਿੰਦਾ
ਲਵਲੀ ਦਾ। ਉਹ ਡਾਕਟਰ ਤੂੰ ਜਾਂਦਾ ਗਲਤ ਡਾਕਟਰ ਪਾ, ਜਿੱਦਾਂ ਮੋੜ ਮੁੜਦਾ ਪਿੰਡ ਵਾਲਾ, ਉਹ ਦੂਆ ਮੋੜ ਮੁੜੇ ਕਰ, ਪਰਲੀ ਸਾਈਡ ਨੂੰ ਮੁੜੇ ਕਰ।
ਠੀਕ। ਹਾਂ, ਦੂਏ ਪਾਸੇ ਜਾਏਗਾ। ਚੜਾਈ ਨਹੀਂ ਨੂੰ, ਚੜਾਈ ਨਹੀਂ ਨੂੰ।
19 ਕੇ ਬਾਟ ਆ ਉੱਥੀ ਦਾ ਉਹੀ ਮੋੜ ਮੁੜਦਾ ਉਨਾ ਕੇ ਬਹੁਤੇ ਦਵਾਈ ਲੈ ਕੇ ਜਾ ਕੇ।
ਹਾਂ,
ਨਾਲੇ ਬਿਨਾਂ ਟੀਕੇ ਤੇ ਸਰਦਾ।
ਹਾਂ,
ਨਾ ਕੋਈ ਖਾਣ ਪੀਣ ਦਾ ਪਰਹੇਜ।
ਕੋਈ ਪਰਹੇਜ਼ ਨਹੀਂ,
ਹੈ, ਜੋ ਮਰਜ਼ੀ ਖਾ,
ਨਾ ਨਾ, ਗਾਲ ਪੀਣ ਦਾ ਪਰਹੇਜ਼
ਜਿੰਨਾ ਖਾਊਂਗਾ ਉਨੀ ਦਵਾਈ ਅਸਰ ਕਰੂਗੀ।
ਠੰਡਾ ਗਰਮ, ਹਾਂ, ਤਲਿਆ ਹੋਇਆ ਖਾ, ਜੋ ਮਰਜ਼ੀ ਖਾ।
ਨਾ, ਸੀਡ ਹੈ ਬੁਖਾਰ ਦੀ ਬਾਈ, ਸੀਡ ਹੈ।
ਹੈਗੀ ਆ, ਮੌਸਮ ਕਰਕੇ ਆ ਯਾਰ, ਗੰਦਾ ਮੌਸਮ ਆ ਸਾਲਾ।
ਮੌਸਮ ਕਰਕੇ ਆ, ਮੌਸਮ ਟੈਂਪਰੇਚਰ ਕੰਟਰੋਲ ਜਾ ਰਹਿੰਦਾ ਕਦੇ ਮੀਂਹ ਆਇਆ, ਕਦੇ ਹਵਾ।
ਹਾਂ,
ਦੁਪਹਿਰੇ ਇੰਨੀ ਗਰਮੀ ਦੀ ਛੱਡ ਦੇ ਗੱਲਾਂ ਆ, ਹੁਣ ਹਵਾ ਚੱਲੀ ਐ।
ਬਾਡੀ ਵੀ ਕਨਫਿਊਜ਼ ਹੋਈ ਪਈ ਆ। ਆ ਹੁਣ ਚੱਲੀ ਮਾੜੀ ਜੀ, ਦੁਪਹਿਰੇ ਸੇਕ ਨਿਕਲਦਾ ਪੂਰਾ।
ਪਹਿਲ ਦੁਪਹਿਰੇ ਫੁੱਲ ਗਰਮੀ ਜਿੰਨੀ ਕਹਦੇ ਉਨੀ ਗਰਮੀ ਦੀ। ਪਾਣੀ ਗਿਆ ਬਾਈ ਇੱਕ ਸਾਰ ਐਨ, ਮੈਂ ਤਾਂ ਨੱਕਾ ਵੱਢਿਆ ਅੱਗੇ, ਕੁਝ ਨਹੀਂ ਕਰਿਆ ਮੈਂ ਫਿਰ।
ਹੂੰ
ਉਹ ਫਿਰ ਲੇਜ਼ਰ ਮਾਰੇ ਦਾ ਹੀ ਫਾਇਦਾ।
ਮੱਕੀ ਨੂੰ ਲੈ ਵੱਜਿਆ ਵਾ ਤਾਂ ਜਿਹੜੇ ਮੂਲੀਆਂ ਲਾਉਂਦੇ ਜਿੱਥੇ ਨੱਕਾ ਤਾਂ ਮੈਂ ਫੇਰ ਵੀ ਢਾ ਦੇਣੀਆਂ ਇਹਨੇ।
ਹੂੰ
ਮੈਂ ਇੰਨਾ ਖੁੰਝਾ ਢਾਈ ਦਿੱਤਾ ਏ ਬਾ, ਤੂੰ ਦੇਖ ਲੈ, ਮੈਂ ਕਹੀ ਨਹੀਂ ਲਾਈ ਬਾਈ। ਸਾਰੇ ਸਾਈਡਾਂ ਮੈਂ ਸਾਲਾ ਇਹਨਾਂ ਨਾਲ ਪਾਣੀ ਖੜ ਗਿਆ ਜਾ ਕੇ ਸਾਰੇ ਸਾਈਡਾਂ 'ਚ, ਹੁਣ ਐਨ ਉੱਪਰ ਗਿੱਲ ਚੜ ਗਈ।
ਫੇਰ ਤਾਂ ਨਾ ਹੀ ਪਵੇ ਮੀਂਹ, ਉੱਥੇ ਤਾਂ ਨਿਕਲਦਾ ਵੀ ਨਹੀਂ ਪਾਣੀ।
ਨਾ ਨਾ, ਪਾਣੀ ਤਾਂ ਨਿਕਲ ਜੂਗਾ, ਸੀਪੇ ਨਾਲ ਖਾਲੀ ਹੋਊਗਾ ਹੁਣ।
ਹਾਂ, ਅੱਛਾ, ਆ ਗਏ ਮਰੀਜ਼ ਸਾਹਿਬ
ਆ ਗਿਆ ਮਰੀਜ਼, ਦਵਾਈ ਲੈ ਆਇਆ। ਹਾਂ,
ਲਵਲੀ ਤੇ। ਹਾਂ, ਟੀਕਾ ਲਵਾਉਣ ਦਾ।
ਇਹ ਵੀ ਗਲਤ ਜਿਹਾ ਚਲੇ ਗਿਆ।
ਕਿਹੜੀ ਬਗੜਾ ਮੂੰਹ ਅੜਦਾ ਹੁਣ।
ਉਹ ਸਾਲੀ ਭੈਣ ਤੇ ਬੁਖਾਰ ਬਿਮਾਰੀ ਉਹੀ ਜੀ ਆ, ਬੁਰਾ ਹਾਲ ਕਰ ਦਿੰਦੀ ਬੰਦੇ ਦਾ।
ਬਾਤ ਤਾਂ ਸਾਲਾ ਹੈ ਹੀ ਨਹੀਂ।
ਹਾਂ, ਹੱਡ ਭੰਨਣੀ ਜੀ ਹੋਈ ਵੀ ਆ।
ਹੱਡ ਭੰਨਣੀ ਵੀ ਨਹੀਂ, ਜੱਗੇ ਦਾ ਕਰਨਾ।
ਕੰਟਰੋਲ ਤੇ ਬਾਹਰ ਹੋਇਆ ਵਾ ਕੰਮ। ਨਵੀਂ ਕਣਕ ਖਾ ਲਈ, ਨਵੀਂ ਕਣਕ, ਨਵੀਂ ਕਣਕ ਖਾ ਲਈ ਉਹਦੀ।
ਆਊਟ ਆਫ ਕੰਟਰੋਲ ਹੋਇਆ ਮੈਂ।
ਹੂੰ
ਆ ਬੜਾ ਕੰਟਰੋਲ ਹੋ ਗਿਆ ਨਵੀਂ ਕਣਕ ਨਾਲ।
ਚਕੜਾ ਹੋਇਆ
ਚੜਾ ਕੇ ਆਇਆ ਮੈਂ।
ਚੱਲ ਮੈਂ ਵੀ ਆਉਣਾ ਪਿੱਛੇ।
ਇਹ ਤਾਂ ਸਾਲਾ ਸੁੱਕਾ ਪਿਆ।
ਕਿਆ
ਇੱਧਰ ਥੋੜਾ ਬੀਜਿਆ।
ਇਹਦਾ ਆਪਾਂ ਰੌਣੀ ਕਰਨਾ ਬਾਇਆ।
ਨਾ ਪਾਣੀ ਲਾਉਣਾ ਆਦਾ ਹੁਣ।
ਉੱਥੇ ਨੂੰ ਖੜਾ ਦੇ ਮੇਰੇ ਨਾਲ।
ਮੈਂ ਕਹਿੰਦਾ ਦੇਖਾਂ ਕਿੱਥੇ ਬੀਜਿਆ ਵਾ ਕਹਿੰਦਾ।